ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਦੋਸਤ ਸੁਖਵਿੰਦਰ ਸਿੰਘ ਅਟਵਾਲ ਤੇ ਤੁਸੀਂ ਦੇਖ ਰਹੇ ਹੋ AB Punjab TV। ਅੱਜ ਇੱਕ ਇਸ ਤਰ੍ਹਾਂ ਦੀ ਸ਼ਖਸੀਅਤ ਨੂੰ ਤੁਹਾਡੇ ਰੂਬਰੂ ਕਰ ਰਿਹਾ ਹਾਂ ਜਿਨ੍ਹਾਂ ਨੇ ਸਰਕਾਰੀ ਨੌਕਰੀ ਵੀ ਕੀਤੀ ਤੇ ਨਾਲ ਨਾਲ ਆਪਣੀ ਤੂੰਬੀ ਵਜਾਉਣ ਦੇ ਸ਼ੌਂਕ ਨੂੰ, ਆਪਣੇ ਗਾਉਣ ਦੇ ਸ਼ੌਂਕ ਨੂੰ ਵੀ ਬਰਕਰਾਰ ਰੱਖਿਆ। ਅੱਜ ਉਹਨਾਂ ਨਾਲ ਗੱਲਾਂ ਕਰਾਂਗੇ ਤੇ ਨਾਲੇ ਗੀਤ ਸੁਣਾਂਗੇ। ਸਾਡੇ ਨਾਲ ਕੇਵਲ ਸਿੰਘ ਮਹਿਰਮ ਜੀ ਹਾਜ਼ਰ ਨੇ। ਸੋ ਮਹਿਰਮ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਅਟਵਾਲ ਸਾਹਿਬ। ਸਾਰੇ ਦੇਖਣ ਵਾਲੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਮਹਿਰਮ ਸਾਹਿਬ, ਮਹਿਰਮ ਤਖੱਲਸ ਕਿੱਥੋਂ ਆਇਆ ਤੁਹਾਡਾ? ਤੁਸੀਂ ਕੇਵਲ ਸਿੰਘ ਤੁਹਾਡਾ ਨਾਮ ਆ, KS ਮਹਿਰਮ ਕਿਵੇਂ ਬਣਿਆ ਕੇਵਲ ਸਿੰਘ ਤੋਂ?
ਅਟਵਾਲ ਸਾਹਿਬ, ਗੱਲ ਇਹ ਹੈ ਵੀ ਆਪਾਂ ਨੇ 2003 ਦੇ ਵਿੱਚ ਗਾਣਾ ਰਿਕਾਰਡ ਕਰਨਾ ਸੀਗਾ ਤੇ ਉੱਥੇ ਨਾਂ ਜਿਹੜਾ ਮੇਰਾ ਕੇਵਲ ਸਿੰਘ ਕੱਲਾ ਸੀਗਾ ਤੇ ਫਿਰ ਉਹਦੇ ਵਿੱਚ ਨਾਂ ਵੀ ਵਧੀਆ ਆਪਾਂ ਨੇ ਕੋਈ ਲਾਉਣਾ ਸੀਗਾ, ਤਾਂ ਦਿਲਸ਼ਾਦ ਜਮਾਲਪੁਰੀ ਜੀ ਨੇ ਕੋਸ਼ਿਸ਼ ਕੀਤੀ ਵੀ ਨਾਂ ਕੋਈ ਇਹੋ ਜਿਹਾ ਰੱਖਿਆ ਜਾਵੇ ਜਿਹਦੇ ਨਾਲ ਵੀ ਤੁਹਾਡਾ ਨਾਂ ਵਧੀਆ ਲੱਗੇ ਤੇ ਜਚੇ। ਤਾਂ ਫਿਰ ਉਦੋਂ ਫਿਰ ਕੇਵਲ ਸਿੰਘ ਮਹਿਰਮ ਨਾਂ ਮੇਰਾ ਰੱਖਿਆ ਗਿਆ।
ਮਹਿਰਮ ਤਖੱਲਸ ਰੱਖਿਆ। ਠੀਕ ਹੈ ਜੀ। ਸੋ ਗਾਉਣ ਦਾ ਸ਼ੌਂਕ ਤੁਹਾਨੂੰ ਕਿੱਥੋਂ ਪਿਆ? ਤੂੰਬੀ ਦਾ ਜਿਹੜਾ ਤੂੰਬੀ ਨਾਲ ਇਸ਼ਕ ਹੋਇਆ, ਇਹ ਕਦੋਂ ਹੋਇਆ?
ਗਾਉਣ ਦਾ ਸ਼ੌਕ ਤਾਂ ਅਸਲ ਵਿੱਚ ਅਟਵਾਲ ਸਾਹਿਬ ਮੈਨੂੰ ਪਹਿਲੀ ਕਲਾਸ ਤੋਂ ਹੀ ਸੀਗਾ। ਪੰਜਵੀਂ 'ਚ ਵੀ ਮੈਂ ਗਾਣਾ ਗਾਇਆ ਤੇ ਪਰ ਜਿਹੜੀ ਤੂੰਬੀ ਲਈ ਸੀ ਉਹ ਜਦੋਂ ਮੈਂ ਕਾਲਜ ਵਿੱਚ ਦਾਖਲਾ ਲਿਆ, 1978 ਦੀ ਗੱਲ ਆ ਵੀ ਉਦੋਂ ਫਿਰ ਤੂੰਬੀ ਲਈ ਤੇ ਉਦੋਂ ਫਿਰ ਮੈਂ ਯਮਲਾ ਸਾਹਿਬ ਨੂੰ ਤੇ ਆਪਣੇ ਸਦੀਕ ਸਾਹਿਬ ਹੁਣਾਂ ਨੂੰ ਸੁਣਦਾ ਹੁੰਦਾ ਸੀਗਾ। ਉਹ ਫਿਰ ਤੂੰਬੀ ਨਾਲ ਵਧੀਆ ਲੱਗਦਾ ਸੀ ਗਾਉਣਾ। ਫਿਰ ਮੈਂ ਇਸ ਕਰਕੇ ਫਿਰ ਉਦੋਂ ਤੂੰਬੀ ਲਈ ਤੇ ਜਦ ਤੋਂ ਫਿਰ ਤੂੰਬੀ ਨਾਲ ਗਾਉਣਾ ਸ਼ੁਰੂ ਕਰਤਾ।
ਵਾਹ ਜੀ ਵਾਹ। ਇਸ ਤੋਂ ਪਹਿਲਾਂ ਕਿ ਆਪਾਂ ਆਪਣੀ ਗੱਲਬਾਤ ਨੂੰ ਅੱਗੇ ਤੋਰੀਏ, ਤੂੰਬੀ ਦੀ ਟੁਣਕਾਰ ਸਾਡੇ ਦਰਸ਼ਕਾਂ ਨੂੰ ਸੁਣਾਓ ਤੇ ਕੋਈ ਗੀਤ ਵੀ ਸੁਣਾਇਆ ਜਾਵੇ ਤੰਤਰਸਤ ਹਨਾ ਜੀ?
ਹਾਂ ਬਿਲਕੁਲ ਬਿਲਕੁਲ, ਇਹ ਗੀਤ ਮੈਂ ਤੁਹਾਨੂੰ ਸੁਣਾਉਣ ਲੱਗਿਆ। ਮੈਂ ਗਿਆ ਸੀਗਾ ਆਪਣੇ ਪਿੰਡ ਲੋਹਾਰਾ ਤੇ ਉੱਥੇ ਬਲਵਿੰਦਰ ਬਾਵਾ ਜੀ ਨੇ ਪ੍ਰੋਗਰਾਮ ਰੱਖਿਆ ਸੀਗਾ ਯਾਦਗਾਰੀ ਯਮਲਾ ਜੱਟ ਦੀ ਯਾਦ ਦੇ ਵਿੱਚ, ਤੇ ਉੱਥੇ ਗੀਤ ਲਾਇਆ ਸੀ। ਲਓ ਧਿਆਨ ਦੇਣਾ, ਬਹੁਤ ਵਧੀਆ ਗੀਤ ਹੈ।
ਹਾਂਜੀ।
ਤੀਆਂ ਅਤੇ ਤਰੰਜਣਾਂ ਆਪਾਂ ਭੁੱਲ ਗਏ ਆਂ, ਵੈਸਟਰਨ ਵਾਲੇ ਵਿਰਸੇ ਉੱਤੇ ਡੁੱਲ੍ਹ ਗਏ ਆਂ। ਤੀਆਂ ਅਤੇ ਤਰੰਜਣਾਂ ਆਪਾਂ ਭੁੱਲ ਗਏ ਆਂ, ਵੈਸਟਰਨ ਵਾਲੇ ਵਿਰਸੇ ਉੱਤੇ ਡੁੱਲ੍ਹ ਗਏ ਆਂ। ਕੋਈ ਨਾ ਸਾਨੂੰ ਜਾਣੇ ਸੱਭਿਆਚਾਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ। ਭੁੱਲਦੇ ਜਾਈਏ ਪਿੰਡਾਂ ਸੱਥਾਂ ਜੂਹਾਂ ਨੂੰ, ਆਪਣੇ ਹੱਥੀਂ ਪੂਰਿਆ ਆਪਾਂ ਖੂਹਾਂ ਨੂੰ। ਭੁੱਲਦੇ ਜਾਈਏ ਪਿੰਡਾਂ ਸੱਥਾਂ ਜੂਹਾਂ ਨੂੰ, ਆਪਣੇ ਹੱਥੀਂ ਪੂਰਿਆ ਆਪਾਂ ਖੂਹਾਂ ਨੂੰ। ਟੱਲੀਆਂ ਵਾਲੇ ਬਲਦ ਸੀ ਤੁਰਦੇ ਯਾਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ, ਚਰਖਾ ਰੋਂਦਾ ਵੇਖਿਆ ਮੈਂ ਮੁਟਿਆਰ ਬਿਨਾਂ।
ਵਾਹ ਜੀ ਵਾਹ, ਬਹੁਤ। ਮਹਿਰਮ ਸਾਹਿਬ, ਕਿਹੜੇ ਮਹਿਕਮੇ ਦੇ ਵਿੱਚ ਤੁਸੀਂ ਡਿਊਟੀ ਕੀਤੀ ਔਰ ਕਿੰਨਾ ਸਾਲ ਸੇਵਾਵਾਂ ਨਿਭਾਈਆਂ, ਇਹ ਵੀ ਸਾਨੂੰ ਦੱਸੋ, ਤੇ ਨਾਲ ਹੀ ਇਹ ਦੱਸੋ ਕਿ ਤੂੰਬੀ ਦੇ ਸ਼ੌਂਕ ਨੂੰ ਸਰਕਾਰੀ ਨੌਕਰੀ ਦੇ ਚੱਲਦਿਆਂ ਕਿਵੇਂ ਬਰਕਰਾਰ ਰੱਖਿਆ?
ਬਾਠ ਸਾਹਿਬ, ਗੱਲ ਇਹ ਆ ਵੀ 1983 ਵਿੱਚ ਮੈਂ ਡਿਪਾਰਟਮੈਂਟ 'ਚ ਭਰਤੀ ਹੋਇਆ। 36 ਸਾਲ 5 ਮਹੀਨੇ 14 ਦਿਨ ਮੈਂ ਡਿਊਟੀ ਕੀਤੀ ਆ।
ਵਾਹ ਜੀ, ਕਿਹੜੇ ਡਿਪਾਰਟਮੈਂਟ 'ਚ ਉਹ?
BSNL department ਵਿੱਚ ਡਿਊਟੀ ਕੀਤੀ ਆ ਮੈਂ, BSNL department as ਸੁਪਰਡੈਂਟ।
ਵਾਹ ਜੀ ਵਾਹ।
ਤੇ ਬਾਕੀ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਸੀ ਸਾਡੇ ਮਹਿਕਮੇ ਦਾ, ਕਲਚਰਲ ਪ੍ਰੋਗਰਾਮ ਪੰਜਾਬ ਦਾ ਜਾਂ ਕੋਈ ਮਤਲਬ ਜਿੱਥੇ ਵੀ ਹੁੰਦਾ ਸੀ, ਉਹਨਾਂ ਸਾਰੇ ਪ੍ਰੋਗਰਾਮ ਦੇ ਵਿੱਚ ਜਾਂ ਜੇ ਰਿਟਾਇਰਮੈਂਟਾਂ ਹੁੰਦੀਆਂ ਸੀਗੀਆਂ, ਉਹਦੇ ਵਿੱਚ ਮੈਂ ਹਮੇਸ਼ਾ ਭਾਗ ਲੈਂਦਾ ਸੀ। ਮੇਰਾ ਤੂੰਬੀ ਕਰਕੇ ਮੇਰੀ ਬਹੁਤ ਮਤਲਬ ਅਫਸਰ ਇੱਜ਼ਤ ਕਰਦੇ ਸੀਗੇ।
ਵਾਹ ਜੀ ਵਾਹ, ਜਾਣੀ ਤੂੰਬੀ ਨੇ ਉੱਥੇ ਵੀ ਤੁਹਾਡੀ ਵੱਖਰੀ ਪਹਿਚਾਣ ਬਣਾ ਕੇ ਰੱਖੀ।
ਹਾਂ, ਬਿਲਕੁਲ, ਬਿਲਕੁਲ। ਹਾਂ ਜੀ, ਤੂੰਬੀ ਨਾਲ ਜੀ ਸਾਰਾ ਦਾਰੋਮਦਾਰ ਰਿਹਾ ਜੀ।
ਠੀਕ ਹੈ, ਤੇ ਕਿੱਥੇ ਕਿੱਥੇ ਤੁਹਾਨੂੰ ਜਾਣ ਦਾ ਮੌਕਾ ਮਿਲਿਆ ਤੂੰਬੀ ਦੀ ਬਦੌਲਤ? ਕਿਤੇ ਤੁਸੀਂ ਪ੍ਰੋਗਰਾਮ ਪੇਸ਼ ਕਰਨ ਜਾਂਦੇ ਹੋਵੋਗੇ?
ਮੈਂ ਜੀ ਸ਼ਿਮਲੇ ਚਲਿਆ ਗਿਆ ਜੀ, ਉਦੋਂ ਬਾਅਦ ਬੰਗਲੌਰ ਵੀ ਜਾ ਕੇ ਆਇਆ, ਉਜੈਨ, ਹੈਦਰਾਬਾਦ ਤੇ ਬਾਕੀ ਆਗਰੇ। ਜਾਣੀ ਐਂ ਸਮਝੋ ਵੀ ਹਿੰਦੁਸਤਾਨ ਦੇ ਵਿੱਚ ਕੋਈ ਸ਼ਹਿਰ ਛੱਡਿਆ ਹੀ ਨਹੀਂ ਜਿੱਥੇ ਵੀ ਮਤਲਬ ਮੈਂ ਨਾ ਗਾ ਕੇ ਆਇਆ ਹੋਵਾਂ ਤੂੰਬੀ ਨਾਲ।
ਵਾਹ ਜੀ ਵਾਹ, ਜਾਣੀ ਕਿ ਤੁਸੀਂ ਤੂੰਬੀ ਦੀ ਬਦੌਲਤ ਪੂਰੇ ਭਾਰਤ ਦੇ ਕੋਨੇ-ਕੋਨੇ ਤੱਕ ਘੁੰਮੇ ਹੋ।
ਕੋਨੇ ਕੋਨੇ ਤੱਕ ਪਹੁੰਚੇ ਆ ਜੀ, ਬਿਲਕੁਲ।
ਔਰ ਮਹਿਕਮੇ ਦੇ ਵਿੱਚ ਵੀ ਪੂਰਾ ਮਾਣ ਸਤਿਕਾਰ ਤੁਹਾਨੂੰ ਇਸ ਤੂੰਬੀ ਦੀ ਬਦੌਲਤ ਮਿਲਿਆ।
ਬਹੁਤ ਮਾਣ ਸਤਿਕਾਰ ਮਿਲਿਆ ਜੀ ਮੈਨੂੰ। ਦੇਖੋ, ਹਿੰਦੁਸਤਾਨ ਦੇ ਵਿੱਚੋਂ, ਉਜੈਨ ਦੇ ਵਿੱਚੋਂ ਮੇਰਾ ਫਸਟ ਪ੍ਰਾਈਜ਼ ਸੀਗਾ।
Very good.
ਤੇ ਆ ਹੈਦਰਾਬਾਦ ਦੇ ਵਿੱਚੋਂ ਇਹ ਪ੍ਰਾਈਜ਼ ਜਿਹੜਾ ਪਿਆ ਹੈ, ਇਹ ਮੇਰਾ ਸੈਕੰਡ ਪ੍ਰਾਈਜ਼ ਸੀ ਟੋਟਲ ਇੰਡੀਆ ਦੇ ਵਿੱਚੋਂ।
ਵਾਹ ਜੀ ਵਾਹ।
ਤੇ ਇਸ ਕਰਕੇ ਮੈਨੂੰ ਬਹੁਤ ਮਾਣ ਸਨਮਾਨ ਦਿੱਤਾ ਮਹਿਕਮੇ ਦੇ ਵਿੱਚ ਇਸ ਤੂੰਬੀ ਨੇ।
ਮਾਣ ਸਨਮਾਨ ਦੀ ਆਪਾਂ ਗੱਲ ਕਰਨ ਲੱਗੇ ਹਾਂ ਕਿ ਇਸ ਤੋਂ ਇਲਾਵਾ ਹੋਰ ਵੀ ਤੁਹਾਨੂੰ ਕਿਤੇ ਮਾਣ ਸਨਮਾਨ ਮਿਲੇ, ਜਿਹੜੇ ਤੁਹਾਡਾ ਸਨਮਾਨ ਹੋਇਆ ਹੋਵੇ ਖਾਸ ਕਰ ਤੂੰਬੀ ਦੀ ਬਦੌਲਤ?
ਹਾਂ ਜੀ, ਮੈਂ ਕਿਸਾਨਾਂ ਦੇ ਪ੍ਰੋਗਰਾਮਾਂ ਤੇ ਵੀ ਗਿਆ ਦੋ ਵਾਰ, ਦਿੱਲੀ ਟਿੱਕਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ।
ਵਾਹ।
ਤੇ ਉੱਥੇ ਕਿਸਾਨਾਂ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ ਆ। ਉਹਨਾਂ ਨੇ ਵੀ ਮੈਨੂੰ ਬਹੁਤ ਮਾਣ ਸਤਿਕਾਰ ਦਿੱਤਾ ਕਿਸਾਨਾਂ ਨੇ।
ਵਾਹ ਜੀ ਵਾਹ। ਹੁਣ ਵੀ ਕਿਸਾਨ ਨੇ ਜਿਹੜੇ ਸੰਘਰਸ਼ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਕਿਸਾਨੀ ਅੰਦੋਲਨ 'ਚ ਜਿਹੜਾ ਤੁਸੀਂ ਉਸ ਵਕਤ ਟਿੱਕਰੀ ਬਾਰਡਰ ਤੇ ਗੀਤ ਗਾਇਆ ਸੀ, ਉਹ ਵੀ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ ਜੀ।
ਬਿਲਕੁਲ ਬਾਠ ਸਾਹਿਬ, ਲਓ ਮੈਂ ਪੇਸ਼ ਕਰਨ ਲੱਗਿਆ।
ਹਾਂ।
ਜਾਗ ਓਏ ਕਿਸਾਨਾ ਹੁਣ, ਜਾਗ ਓਏ ਤੂੰ ਜਾਗ ਓਏ, ਨਹੀਂ ਤੇ ਸੌਂ ਜਾਣੇ ਤੇਰੇ ਉਮਰਾਂ ਲਈ ਭਾਗ ਓਏ। ਜਾਗ ਓਏ ਕਿਸਾਨਾ ਹੁਣ। ਚੂੰਢਣੇ ਨੂੰ ਮਾਸ ਤੇਰਾ ਅੰਗਰੇਜ਼ਾਂ ਨੇ ਕਾਲੀਆਂ, ਜੋ ਪੁੱਤਾਂ ਵਾਂਗ ਖੁਦ ਸਰਕਾਰਾਂ ਆਪ ਪਾਲੀਆਂ। ਚੂੰਢਣੇ ਨੂੰ ਮਾਸ ਤੇਰਾ ਅੰਗਰੇਜ਼ਾਂ ਨੇ ਕਾਲੀਆਂ, ਜੋ ਪੁੱਤਾਂ ਵਾਂਗ ਖੁਦ ਸਰਕਾਰਾਂ ਆਪ ਪਾਲੀਆਂ। ਪੈਣਾ ਹੁਣ ਛੇੜ ਨਾ, ਪੈਣਾ ਹੁਣ ਛੇੜ ਨਾ ਸੰਘਰਸ਼ਾਂ ਦਾ ਰਾਗ ਓਏ, ਨਹੀਂ ਤੇ ਸੌਂ ਜਾਣੇ ਤੇਰੇ ਉਮਰਾਂ ਲਈ ਭਾਗ ਓਏ। ਜਾਗ ਓਏ ਕਿਸਾਨਾ ਹੁਣ। ਗਲਾਂ ਵਿੱਚ ਪਾ ਕੇ ਰੱਸੇ ਕਾਹਤੋਂ ਦੱਸ ਮਰਦਾ, ਹੁੰਦੀ ਬਰਬਾਦੀ ਦਾ ਤੂੰ ਹੱਲ ਕਿਉਂ ਨੀ ਕਰਦਾ?
ਗਲਾਂ ਵਿੱਚ ਪਾ ਕੇ ਰੱਸੇ ਕਾਹਤੋਂ ਦੱਸ ਮਰਦਾ, ਹੁੰਦੀ ਬਰਬਾਦੀ ਦਾ ਤੂੰ ਹੱਲ ਕਿਉਂ ਨੀ ਕਰਦਾ? ਧੋ ਦੇ ਬਾਠਾਂ ਵਾਲਿਆ, ਹਾਂ, ਧੋ ਦੇ ਸੁਖਵਿੰਦਰਾ ਤੂੰ ਉਮਰਾਂ ਦੇ ਦਾਗ ਓਏ, ਨਹੀਂ ਤੇ ਸੌਂ ਜਾਣੇ ਤੇਰੇ ਉਮਰਾਂ ਲਈ ਭਾਗ ਓਏ। ਜਾਗ ਓਏ ਕਿਸਾਨਾ ਹੁਣ, ਜਾਗ ਓਏ ਤੂੰ ਜਾਗ ਓਏ, ਜਾਗ ਓਏ ਕਿਸਾਨਾ ਹੁਣ।
ਵਾਹ ਜੀ ਵਾਹ, ਬਹੁਤ ਖੂਬ। ਕਿਸਾਨੀ ਅੰਦੋਲਨ ਦੇ ਚਲਦਿਆਂ ਤੁਸੀਂ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਇਆ। ਕਲਾਕਾਰ ਉਹੀ ਹੁੰਦਾ ਜਿਹੜਾ ਮੌਕੇ ਦੀ ਨਜ਼ਾਕਤ ਨੂੰ ਸਮਝਦਾ ਔਰ ਆਪਣੀ ਆਵਾਜ਼ ਨੂੰ ਬੁਲੰਦ ਕਰਦਾ ਹੈ ਜੀ। ਤੇ ਇੱਕ ਸਾਨੂੰ ਲੱਗਦੇ ਹੱਥ ਇਹ ਵੀ ਦੱਸੋ ਕਿ ਤੁਸੀਂ ਕੋਈ ਉਸਤਾਦ ਵੀ ਧਾਰਿਆ?
ਬਿਲਕੁਲ ਬਾਠ ਸਾਹਿਬ। 2003 ਦੇ ਵਿੱਚ ਅਖਤਰ ਅਲੀ ਮਤੋਈ ਜੀ ਨੂੰ ਬਕਾਇਦਾ ਇਸੇ ਜਗ੍ਹਾ ਤੇ ਬੈਠ ਕੇ ਉਸਤਾਦ ਧਾਰਿਆ ਤੇ ਸ਼ਾਗਿਰਦ ਬਣੇ। ਤੇ ਉਸ ਸਮੇਂ ਗਾਣੇ ਮੇਰੇ ਦੋ ਰਿਕਾਰਡ ਹੋਏ ਸੀਗੇ, ਜਿਹਦੇ ਵਿੱਚ ਦਿਲਸ਼ਾਦ ਜਮਾਲਪੁਰੀ ਨੇ ਲਿਖੇ ਆ। ਜਿਹਦੇ ਵਿੱਚ ਪਹਿਲਾ ਗੀਤ ਸੀਗਾ ਵਿਸਾਖੀ ਵਾਲਾ ਮੇਲਾ, ਪੁੱਤ ਜੱਟਾਂ ਦੀ ਜਿਹੜੀ ਕੈਸਟ ਸੀਗੀ।
ਠੀਕ ਹੈ।
ਤੇ ਉਹ ਗੋਰਾ ਚੱਕ ਵਾਲੇ ਦੇ ਗੁਲਦਸਤੇ ਦੇ ਵਿੱਚ ਮੇਰਾ ਇੱਕ ਗੀਤ ਜਿਹੜਾ
ਪਹਿਲਾਂ ਅਕਸਰ ਹੁੰਦਾ ਸੀਗਾ ਕਿ ਕਈ ਗਾਉਣ ਵਾਲਿਆਂ ਦਾ ਇਕੱਠਿਆਂ ਦਾ ਇੱਕ ਗੁਲਦਸਤਾ ਟਾਈਪ ਜਿਹੜੀ ਕੈਸਟ ਬਣਾਈ ਜਾਂਦੀ ਸੀ, ਉਹਦੇ 'ਚ ਇੱਕ ਇੱਕ ਗੀਤ ਸਾਰਿਆਂ ਦਾ ਹੁੰਦਾ ਸੀਗਾ, ਹਨਾ?
ਹਾਂਜੀ, ਹਾਂਜੀ।
ਤੇ ਅੱਛਾ, ਤੁਹਾਡਾ ਗੀਤ ਰਿਕਾਰਡਿੰਗ ਵੀ ਹੋਇਆ ਹੋਇਆ ਉਸ ਟਾਈਮ?
ਹਾਂਜੀ, ਹਾਂਜੀ, ਦੋ ਗਾਣੇ ਰਿਕਾਰਡ ਹੋਏ ਆ। ਇਹ ਗਾਣਾ ਆਪਣਾ ਇਹਦੇ ਵਿੱਚ ਕੈਸਟ ਵਿੱਚ ਪਾਇਆ ਹੋਇਆ ਸੀਗਾ, ਦੂਸਰਾ ਗਾਣਾ ਮਤਲਬ ਰਿਕਾਰਡ ਹੋਇਆ ਹੋਇਆ, ਲੇਕਿਨ ਹਾਂ।
ਜਦੋਂ ਕੈਸਟ ਯੁੱਗ ਸੀਗਾ। ਕੋਈ ਕੈਸਟ ਉਹ ਪਈ ਆ ਅਜੇ ਤੱਕ ਤੁਹਾਡੇ ਕੋਲੇ ਸਾਂਭੀ?
ਹਾਂ, ਪਈ ਆ ਸਰ ਕੈਸਟ ਉਹ, ਇੱਥੇ ਮੈਂ ਤੁਹਾਨੂੰ ਦਿਖਾ ਦੂੰਗਾ। ਆਹ ਕੈਸਟ ਵੀ ਪਈ ਆ ਮੇਰੇ ਕੋਲੇ।
ਵਾਹ ਜੀ ਵਾਹ, ਵਾਹ ਜੀ।
ਆਹ ਲਓ, ਇਹ ਕੈਸਟ ਪਈ ਆ 2003 ਦੀ।
ਵਾਹ ਜੀ। ਸੋ ਅੱਜ ਦੇ ਦੌਰ ਦੇ ਜਿਹੜੇ ਕਲਾਕਾਰ ਨੇ ਜਾਂ ਅੱਜ ਦੇ ਦੌਰ ਦੇ ਜਿਹੜੇ ਸੁਣਨ ਵਾਲੇ ਨੇ, ਨੌਜਵਾਨ ਨੇ, ਉਹਨਾਂ ਨੇ ਸ਼ਾਇਦ ਇਹ ਨਾ ਦੇਖੀ ਹੋਵੇ। ਇਹ ਕੈਸਟ ਯੁੱਗ ਸੀਗਾ ਜਿਹੜਾ ਖਤਮ ਹੋ ਚੁੱਕਿਆ, ਕਿਉਂਕਿ ਯੁੱਗ ਬਦਲਦੇ ਰਹਿੰਦੇ ਨੇ ਤੇ ਕੈਸਟ ਦੇ ਤੋਂ ਬਾਅਦ ਸੀਡੀ ਦਾ ਯੁੱਗ ਆਇਆ, ਸੀਡੀ ਤੋਂ ਬਾਅਦ ਪੈਨ ਡਰਾਈਵ ਦਾ ਯੁੱਗ ਆ ਗਿਆ, ਹਨਾ ਜੀ। ਸੋ ਇਹ ਉਹ ਕੈਸਟ ਆ ਜਿਹਦੇ ਵਿੱਚ ਕੇ.ਐਸ. ਮਹਿਰਮ ਜੀ ਨੇ ਗੀਤ ਵੀ ਗਾਇਆ, ਗੋਰਾ ਚੱਕ ਵਾਲਾ ਇਸ ਦੇ ਵਿੱਚ ਬੈਠਾ ਜੀ, ਹੈਂ ਜੀ?
ਹਾਂਜੀ, ਰੈਪਰ।
ਵਾਹ ਜੀ ਵਾਹ, ਇਹ ਰੈਪਰ ਕੈਸਟ ਦਾ। ਸੋ ਮਹਿਰਮ ਸਾਹਿਬ, ਕੋਈ ਜਿਹੜਾ ਆਪਾਂ ਗੱਲ ਕਰਦੇ ਹਾਂ ਤੁਹਾਡੇ ਗੀਤਾਂ ਦੀ।
ਹਾਂਜੀ।
ਤੁਸੀਂ ਵੱਖ-ਵੱਖ ਗੀਤਕਾਰਾਂ ਦੇ ਗੀਤ ਗਾਏ।
ਬਿਲਕੁਲ।
ਤੇ ਤੁਹਾਡਾ ਪਸੰਦੀਦਾ ਗੀਤ ਕਿਹੜਾ, ਉਹ ਵੀ ਸਾਡੇ ਸੁਣਨ ਵਾਲਿਆਂ ਨੂੰ ਸੁਣਾਓ, ਜਿਹੜਾ ਕੋਈ ਤੁਹਾਡੀ ਜ਼ਿਆਦਾ ਦਿਲ ਦੇ ਨੇੜੇ ਹੋਵੇ।
ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਇਹ ਬਾਣੀ ਵਿੱਚ ਦਰਜ ਪੰਕਤੀ ਨਾਨਕ ਦੇ ਬੋਲ ਨੇ, ਮੰਨੇ ਨਾ ਮੰਨੇ ਕੋਈ ਧੀਆਂ ਅਣਮੋਲ ਨੇ, ਮੰਨੇ ਨਾ ਮੰਨੇ ਕੋਈ। ਇਹਦੇ ਵਿੱਚ ਸਬਰ ਬੜਾ ਏ, ਇਹੀ ਤਾਂ ਤਿਆਗਣ ਜੀ। ਇਹ ਤਾਂ ਇੱਕ ਰੱਬੀ ਰੂਹ ਏ, ਇਹੀ ਵਡਭਾਗਣ ਜੀ। ਏਸੇ ਦੀ ਡਿਊਟੀ ਲੱਗੀ ਤੜਕੇ ਉੱਠ ਜਾਗਣ ਦੀ। ਉੱਠੋ ਜੀ ਪੀਵੋ ਚਾਹ, ਏਸੇ ਦੇ ਬੋਲ ਨੇ, ਮੰਨੇ ਨਾ ਮੰਨੇ ਕੋਈ ਧੀਆਂ ਅਣਮੋਲ ਨੇ, ਮੰਨੇ ਨਾ ਮੰਨੇ ਕੋਈ। ਆਖੇ ਸੱਚ ਕਾਕਾ ਕਹਿਣੀ, ਸਾਰਿਆਂ ਦੀ ਰੋਟੀ ਲਾਉਣੀ, ਵਿਹੜੇ ਵਿੱਚ ਬੌਕਰ ਲਾਉਣੀ, ਬਾਪੂ ਦੀ ਚਾਹ ਬਣਾਉਣੀ, ਪੈਰਾਂ ਵਿੱਚ ਪੁੱਠੀਆਂ ਚੱਪਲਾਂ, ਹੱਥਾਂ ਵਿੱਚ ਡੋਲ ਨੇ, ਮੰਨੇ ਨਾ ਮੰਨੇ ਕੋਈ ਧੀਆਂ ਅਣਮੋਲ ਨੇ, ਮੰਨੇ ਨਾ ਮੰਨੇ ਕੋਈ ਧੀਆਂ ਅਣਮੋਲ ਨੇ, ਮੰਨੇ ਨਾ ਮੰਨੇ ਕੋਈ।
ਵਾਹ ਜੀ ਵਾਹ, ਵਾਕਈ ਧੀਆਂ ਅਨਮੋਲ ਨੇ, ਧੀਆਂ ਦਾ ਆਪਾਂ ਦੇਣ ਨਹੀਂ ਦੇ ਸਕਦੇ।
ਜੀ ਬਿਲਕੁਲ।
ਕਿਉਂਕਿ ਅੱਜ ਦੇ ਦੌਰ ਦੇ ਵਿੱਚ ਜ਼ਿਆਦਾਤਰ ਲੋਕ ਨੇ ਜਿਹੜੇ ਉਹ ਧੀਆਂ ਨੂੰ ਮਾੜਾ ਸਮਝਦੇ ਨੇ, ਪਰ ਵਾਕਈ ਧੀਆਂ ਅਨਮੋਲ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜੇ ਔਰਤ ਦੀ ਹੋਂਦ ਆ ਦੁਨੀਆ ਦੇ ਉੱਤੇ ਤਾਂ ਹੀ ਅਸੀਂ ਹੈਗੇ ਹਾਂ। ਮਹਿਰਮ ਸਾਹਿਬ, ਤੁਸੀਂ ਗਾਇਕੀ ਨੂੰ ਵੀ ਆਪਣੀ ਨੌਕਰੀ ਦੇ ਨਾਲ ਨਾਲ ਜਾਰੀ ਰੱਖਿਆ, ਤੂੰਬੀ ਦੇ ਸ਼ੌਂਕ ਨੂੰ ਜਾਰੀ ਰੱਖਿਆ। ਕਈ ਵਾਰ ਕੀ ਹੁੰਦਾ ਕਿ ਪਰਿਵਾਰ ਵੱਲੋਂ ਕੋਈ ਜ਼ਿਆਦਾ ਸਹਿਯੋਗ ਨਹੀਂ ਮਿਲਦਾ ਲੋਕਾਂ ਨੂੰ, ਉਹ ਗਾਇਕੀ ਹੈ ਜਿਹੜੀ ਉਹ ਵਿੱਚ ਹੀ ਦਬ ਕੇ ਰਹਿ ਜਾਂਦੀ ਹੈ। ਤੁਹਾਨੂੰ ਪਰਿਵਾਰ ਦਾ ਸਹਿਯੋਗ ਕਿਵੇਂ ਰਿਹਾ?
ਪਰਿਵਾਰ ਦਾ ਮੈਨੂੰ ਬਹੁਤ ਸਹਿਯੋਗ ਮਿਲਿਆ ਜੀ। ਮੇਰੇ ਪਰਿਵਾਰ ਨੇ ਬਹੁਤ ਸਹਿਯੋਗ ਦਿੱਤਾ। ਮੇਰੀ ਮਿਸਿਜ਼ ਨੇ ਖਾਸ ਤੌਰ ਤੇ ਇਸ ਕੰਮ ਨੂੰ ਮੈਨੂੰ ਬਹੁਤ ਉਤਸ਼ਾਹਿਤ ਕੀਤਾ ਤੇ ਇਸੇ ਕਰਕੇ ਮੈਂ ਹੁਣ ਅੱਜ ਤੁਹਾਡੇ ਉਹਨਾਂ ਕਰਕੇ ਹੀ ਸਾਹਮਣੇ ਬੈਠਾ, ਇੰਟਰਵਿਊ ਦੇ ਰਹੇ ਹਾਂ।
ਠੀਕ ਹੈ।
ਹਾਂਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਆ, ਇਹ ਵੀ ਦੱਸ ਦਿਓ ਸਾਨੂੰ।
ਪਰਿਵਾਰ ਦੇ ਵਿੱਚ ਇੱਕ ਬੇਟਾ ਜੀ ਆਪਣਾ।
ਠੀਕ ਹੈ।
ਤੇ ਉਹ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਵਿੱਚ ਸਰਕਾਰੀ ਜੌਬ ਕਰਦਾ। ਦੋਏ ਬੇਟੀਆਂ ਨੇ ਮੇਰੀਆਂ। ਤੇ ਉਹ ਕੈਨੇਡਾ 'ਚ ਨੇ ਦੋਨੇ ਜਵਾਈ।
Very good.
Canada ਵਿੱਚ ਰਹਿੰਦੇ ਆ।
ਠੀਕ ਹੈ।
ਤੇ ਪਰਿਵਾਰ ਵੱਲੋਂ ਮੈਂ ਬਹੁਤ ਖੁਸ਼ ਹਾਂ।
ਆਨੰਦ 'ਚ ਓ ਪੂਰੇ ਆਨੰਦ
ਹਾਂ, ਬਿਲਕੁਲ, ਕੋਈ ਪ੍ਰੋਬਲਮ ਨਹੀਂ ਜੀ।
ਜਦੋਂ ਵੀ ਕਿਤੇ ਮਨ ਕਰਦਾ ਤੇ ਫਿਰ ਤੂੰਬੀ ਚੱਕ ਕੇ?
ਹਾਂ ਜੀ, ਸ਼ੁਗਲ ਕਰਦੇ ਆ ਜੀ ਤੂੰਬੀ ਨਾਲ। ਤੇ ਵਧੀਆ ਲੱਗਦਾ, ਹਮੇਸ਼ਾ ਘਰੇ ਰਿਆਜ਼ ਕਰਦੇ ਰਹਿੰਦੇ ਆ ਤੂੰਬੀ ਨਾਲ।
ਵਾਹ।
ਹੈਂ ਜੀ।
ਕਿਤੇ ਸੱਦਾ ਪੱਤਰ ਵੀ ਆਉਂਦੇ ਨੇ ਕਿਸੇ ਸੱਭਿਆਚਾਰਕ ਪ੍ਰੋਗਰਾਮਾਂ ਤੇ? ਕਿਉਂਕਿ ਤੂੰਬੀ ਦਾ ਸਿੱਧਾ ਹੀ ਤਾਲੁਕਾਤ ਆ ਜਿਹੜਾ ਉਹ ਸਾਡੇ ਪੰਜਾਬੀ ਸੱਭਿਆਚਾਰ ਦੇ ਨਾਲ ਆ।
ਹਾਂ ਜੀ, ਬਿਲਕੁਲ, ਸੱਦਾ ਪੱਤਰ ਆਉਂਦੇ ਆ। ਮੈਂ ਜਿਹੜੇ ਸੱਭਿਆਚਾਰਕ ਪ੍ਰੋਗਰਾਮ ਹੁੰਦੇ ਆ, ਉਹਨਾਂ ਤੇ ਵੀ ਜਾਨਾ, ਜਾਂ ਜਿਹੜੇ ਪੱਤਰਕਾਰ ਵੀਰ ਜਾਂ ਹੋਰ ਆਹ ਸਾਹਿਤਕਾਰ, ਸਾਹਿਤ ਸਭਾ ਵਾਲੇ ਆਪਣੇ ਸਾਥੀ ਨੇ, ਉਹਨਾਂ 'ਚ ਵੀ ਜਾਨਾ। ਇੱਕ ਅੰਬੇਦਕਰ ਮਿਸ਼ਨ ਵਾਲੇ ਵੀ ਕਈ ਵਾਰੀ ਵਧੀਆ ਕਰਦੇ ਆ। ਸੋਸ਼ਲ ਜਿਹੜੇ ਕੰਮ ਨੇ, ਉਹਨਾਂ ਦੇ ਵਿੱਚ ਜਾਈਦਾ ਜੀ।
ਇੱਕ ਤੁਸੀਂ ਜ਼ਿਕਰ ਕੀਤਾ ਸੀਗਾ ਉਸਤਾਦ ਲਾਲ ਚੰਦ ਯਮਲਾ ਜੱਟ ਜੀ ਦੇ ਮੇਲੇ ਦਾ।
ਹਾਂਜੀ।
ਜਿਹੜਾ ਲੋਹਾਰੇ, ਤੁਸੀਂ ਦੱਸਦੇ ਸੀ ਕਿ ਬਲਵਿੰਦਰ ਸਿੰਘ ਲੋਹਾਰੇ ਵੱਲੋਂ ਕਰਾਇਆ ਜਾਂਦਾ।
ਹਾਂਜੀ।
ਉੱਥੇ ਵੀ ਇਸ ਵਾਰ ਤੁਸੀਂ ਗਏ ਔਰ ਤੁਹਾਡਾ ਮਾਨ ਸਨਮਾਨ ਵੀ ਹੋਇਆ।
ਹਾਂਜੀ, ਬਹੁਤ ਵਧੀਆ ਮਾਨ ਸਨਮਾਨ ਹੋਇਆ ਜੀ। ਉਹਨਾਂ ਨੇ ਮੈਨੂੰ ਵਿਸ਼ੇਸ਼ ਸਨਮਾਨ ਕੀਤਾ ਉੱਥੇ ਬਕਾਇਦਾ, ਤੇ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਜੀ।
ਵਾਹ ਜੀ ਵਾਹ।
ਉਹਨਾਂ ਦੇ ਉੱਥੇ ਸਾਰੇ ਬੰਦੇ ਜਿਹੜੇ ਤੂੰਬੀਆਂ ਵਾਲੇ ਹੀ ਆਏ ਆ, ਹਾਂ, ਤੇ ਉਹਨਾਂ ਦੇ ਵਿੱਚ ਮੈਂ ਵੀ ਸ਼ਾਮਲ ਸੀਗਾ।
ਵਾਹ ਜੀ ਵਾਹ।
ਤੇ ਮੇਰਾ ਉਹਨਾਂ ਨੇ ਬਹੁਤ ਮਾਣ ਸਤਿਕਾਰ ਮੈਨੂੰ ਦਿੱਤਾ, ਮੈਂ ਉਹਨਾਂ ਦਾ ਧੰਨਵਾਦੀ ਹਾਂ ਜੀ ਬਹੁਤ ਬਹੁਤ।
ਤੇ ਇੱਕ ਗੀਤ ਫਿਰ ਹੁਣ ਹੋਰ ਹੋ ਜਾਵੇ ਤੂੰਬੀ ਤੇ।
ਹਾਂ ਜੀ, ਗੀਤ ਸੁਣਾਉਂਦੇ ਹਾਂ ਤੁਹਾਨੂੰ ਇੱਕ ਬਹੁਤ ਵਧੀਆ ਸਾਬਰ ਕੋਟੀ ਜੀ ਦਾ। ਤੇ ਉਹ ਤਾਂ ਹਮੇਸ਼ਾ ਸਾਜ਼ਾਂ ਨਾਲ ਗਾਉਂਦੇ ਸੀ ਤੇ ਮੈਂ ਤੂੰਬੀ ਨਾਲ ਤੁਹਾਡੇ ਸਾਹਮਣੇ ਉਹਨੂੰ ਪੇਸ਼ ਕਰਨ ਲੱਗਿਆ।
ਵਾਹ ਜੀ ਵਾਹ, ਯਾਨੀ ਕਿ ਸਾਬਰ ਕੋਟੀ ਜੀ ਕਲਾਸੀਕਲ ਗਾਉਂਦੇ ਸੀ, ਉਹ ਕਲਾਸੀਕਲ ਗੀਤ ਨੂੰ ਤੁਸੀਂ ਤੂੰਬੀ ਦੀ ਢਾਲ ਦੇ ਵਿੱਚ
ਤੂੰਬੀ ਦੀ ਢਾਲ ਤੇ ਗਾ ਕੇ ਦਿਖਾਉਂਦੇ ਹਾਂ ਜੀ, ਸੁਣਾਉਂਦੇ ਹਾਂ ਜੀ।
ਹੋ ਜੇ ਜੀ।
ਨੀ ਪੀਂਘ ਚੜ੍ਹਾਉਂਦੀ ਦਾ, ਅੰਬਰ ਨੂੰ ਲਾਉਂਦੀ ਦਾ, ਗਿੱਧੇ ਵਿੱਚ ਨੱਚਦੀ ਦਾ, ਗਿੱਧੇ ਵਿੱਚ ਨੱਚਦੀ ਦਾ ਜਾਂ ਚਰਖਾ ਕੱਤਦੀ ਦਾ। ਜੀ ਕਰਦਾ ਹੈ ਗੀਤ ਬਣਾਵਾਂ ਨੀ ਖਿੜ ਖਿੜ ਹੱਸਦੀ ਦਾ। ਜੀ ਕਰਦਾ ਹੈ ਗੀਤ ਬਣਾਵਾਂ ਨੀ ਖਿੜ ਖਿੜ ਹੱਸਦੀ ਦਾ ਨੀ ਓਏ। ਤੈਨੂੰ ਵੇਲੇ ਬਹਿ ਕੇ ਰੱਬ ਨੇ ਆਪ ਬਣਾਇਆ ਨੀ। ਤੈਨੂੰ ਵੇਲੇ ਬਹਿ ਕੇ ਰੱਬ ਨੇ ਆਪ ਬਣਾਇਆ ਨੀ। ਨਾਲੇ ਕੋਹ ਕਾਫ ਦੀਆਂ ਪਰੀਆਂ ਵਾਂਗ ਸਜਾਇਆ ਨੀ। ਨੀ ਖੂਹ ਨੂੰ ਜਾਂਦੀ ਦਾ, ਨੀ ਲਾਲ ਪਰਾਂਦੀ ਦਾ, ਤਲਾਅ ਵਿੱਚ ਤਰਦੀ ਦਾ, ਤਲਾਅ ਵਿੱਚ ਤਰਦੀ ਦਾ ਜਾਂ ਪਾਣੀ ਭਰਦੀ ਦਾ।
ਜੀ ਕਰਦਾ ਹੈ ਗੀਤ ਬਣਾਵਾਂ ਨੀ ਨਖਰੇ ਕਰਦੀ ਦਾ, ਜੀ ਕਰਦਾ ਹੈ ਗੀਤ ਬਣਾਵਾਂ ਨੀ ਨਖਰੇ ਕਰਦੀ ਦਾ ਨੀ ਆ।
ਵਾਹ ਜੀ ਵਾਹ, ਬਹੁਤ ਖੂਬ। ਤੁਸੀਂ ਸਾਬਰ ਕੋਟੀ ਜੀ ਦੇ ਗੀਤ ਨੂੰ ਆਪਣੀ ਤੂੰਬੀ ਦੇ ਨਾਲ ਬੜੇ ਤਰੰਨਮ ਦੇ ਵਿੱਚ ਬੜਾ ਵਧੀਆ ਗਾਇਆ। ਮਹਿਰਮ ਸਾਹਿਬ, ਤੁਸੀਂ ਤੂੰਬੀ ਦੇ ਨਾਲ ਸੋਲੋ ਗੀਤ ਬਹੁਤ ਵਧੀਆ ਗਾਉਂਦੇ ਹੋ। ਕਿਤੇ ਕੋਸ਼ਿਸ਼ ਕੀਤੀ ਆ ਕਿ ਅਸੀਂ ਕੋਈ ਦੁਗਾਣਾ ਵੀ ਕਿਸੇ ਡਿਊਟ ਜੋੜੀ ਦੇ ਨਾਲ ਗਾਇਆ ਹੋਵੇ? ਜਿਵੇਂ ਹੁਣ ਅੱਜ ਕੱਲ੍ਹ ਉਹ ਚੱਲ ਰਿਹਾ ਜੀ ਬੜਾ ਸਾਗਰ ਦੀ ਵਹੁਟੀ ਵਾਲਾ ਗੀਤ ਹੈ ਨਾ, ਬੜਾ ਵਾਇਰਲ ਹੋਇਆ ਫੇਰ ਦੁਬਾਰੇ।
ਹਾਂਜੀ, ਹਾਂਜੀ।
ਤੇ ਤੁਸੀਂ ਵੀ ਕੋਸ਼ਿਸ਼ ਕੀਤੀ ਕਦੇ ਕੋਈ ਕਿਸੇ ਸਹਾਇਕ ਗਾਇਕਾ ਦੇ ਨਾਲ ਗਾਉਣ ਦੀ, ਕਿਸੇ ਦੇ ਨਾਲ?
ਨਹੀਂ ਅਟਵਾਲ ਸਾਹਿਬ, ਮੈਂ ਕਦੇ ਦੋਗਾਣਾ ਗਾਇਆ ਨਹੀਂ, ਪਰ ਜਿਸ ਤਰ੍ਹਾਂ ਹੁਣ ਗਾਣੇ ਕਈ ਵਧੀਆ ਚੱਲ ਰਹੇ ਨੇ, ਉਹਨਾਂ ਨੂੰ ਦੇਖ ਕੇ ਐਂ ਲੱਗਦਾ ਵੀ ਹੁਣ ਆਪਾਂ ਗਾ ਸਕਦੇ ਹਾਂ ਗਾਣਾ, ਦੋ ਗਾਣਾ। ਤੇ ਮੈਂ ਉਹਨਾਂ ਚੋਂ ਇੱਕ ਗੀਤ ਤੁਹਾਨੂੰ ਸੁਣਾਉਣ ਲੱਗਿਆ ਵੀ ਜਿਹੜਾ ਮੈਨੂੰ ਪਸੰਦ ਆਇਆ। ਲਾਡਾਂ ਨਾਲ ਪਲ ਕੇ ਆਈ, ਤੇਰੇ ਨਾਲ ਗਈ ਵਿਆਹੀ। ਲਾਡਾਂ ਨਾਲ ਪਲ ਕੇ ਆਈ, ਤੇਰੇ ਨਾਲ ਗਈ ਵਿਆਹੀ। ਕਰ ਲਾ ਚਾਅ ਪੂਰੇ ਵੇ, ਮਾਂ ਜੀ ਨੂੰ ਕਹਿ ਦੇ ਮਾਹੀਆ, ਮੈਨੂੰ ਨਾ ਘੂਰੇ ਵੇ। ਬੇਬੇ ਨੂੰ ਕਹਿ ਦੇ ਮਾਹੀਆ, ਮੈਨੂੰ ਨਾ ਘੂਰੇ ਵੇ। ਮਾਂ ਜੀ ਨੂੰ ਕਹਿ ਦੇ ਢੋਲਾ। ਤੂੰ ਤਾਂ ਏਂ ਆਪ ਸਿਆਣੀ, ਦੱਸਾਂ ਤੈਨੂੰ ਸੱਚ ਕਹਾਣੀ। ਤੂੰ ਤਾਂ ਏਂ ਆਪ ਸਿਆਣੀ, ਦੱਸਾਂ ਤੈਨੂੰ ਸੱਚ ਕਹਾਣੀ। ਤੈਥੋਂ ਕੀ ਪਰਦਾ ਨੀ, ਬੇਬੇ ਤੋਂ ਸਾਡਾ ਸਾਰਾ ਟੱਬਰ ਏ ਡਰਦਾ ਨੀ। ਬੇਬੇ ਦੇ ਮੂਹਰੇ ਡੈਡੀ ਪਾਣੀ ਏ ਭਰਦਾ ਨੀ। ਚੁੱਪ ਕਰਕੇ ਦਿਨ ਤੂੰ ਕੱਟ ਲੈ। ਦੁਨੀਆ ਚੰਦ ਉੱਤੇ ਪਹੁੰਚ ਗਈ, ਤੁਸੀਂ ਬੇਬੇ ਤੋਂ ਡਰਦੇ। ਚਾਬੀ ਵਾਲੇ ਬਾਂਦਰ ਵਾਂਗੂ ਭੱਜੇ ਫਿਰਦੇ ਨੇ ਘਰਦੇ। ਚਾਬੀ ਵਾਲੇ ਬਾਂਦਰ ਵਾਂਗੂ ਭੱਜੇ ਫਿਰਦੇ ਨੇ ਘਰਦੇ। ਡਰਦਾ ਕੋਈ ਸਾਹ ਨਹੀਂ ਕੱਢਦਾ, ਡਰਦਾ ਕੋਈ ਸਾਹ ਨਹੀਂ ਕੱਢਦਾ, ਵੱਟੇ ਜਦ ਹੂਰੇ ਵੇ। ਮਾਂ ਜੀ ਨੂੰ ਕਹਿ ਦੇ ਮਾਹੀਆ, ਮੈਨੂੰ ਨਾ ਘੂਰੇ ਵੇ। ਮਾਂ ਜੀ ਨੂੰ ਕਹਿ ਦੇ ਢੋਲਾ। ਇੱਕ ਦਿਨ ਸੀ ਪਾਪਾ ਮੇਰਾ ਪੀ ਕੇ ਵੱਧ ਦਾਰੂ ਆਇਆ, ਮੰਮੀ ਨੇ ਘਰੋਂ ਕੱਢਤਾ, ਅੰਦਰੋਂ ਸੀ ਕੁੰਡਾ ਲਾਇਆ। ਮੰਮੀ ਨੇ ਘਰੋਂ ਕੱਢਤਾ, ਅੰਦਰੋਂ ਸੀ ਕੁੰਡਾ ਲਾਇਆ। ਦੇਖਿਆ ਮੈਂ ਅੱਖੀਂ ਪਾਪਾ, ਦੇਖਿਆ ਮੈਂ ਅੱਖੀਂ ਪਾਪਾ, ਮਿੰਨਤਾਂ ਜਿਹੀਆਂ ਕਰਦਾ ਨੀ। ਮੰਮੀ ਤੋਂ ਸਾਡਾ ਸਾਰਾ ਟੱਬਰ ਏ ਡਰਦਾ ਨੀ। ਮਾਂ ਜੀ ਨੂੰ ਕਹਿ ਦੇ ਮਾਹੀਆ, ਮੈਨੂੰ ਨਾ ਘੂਰੇ ਵੇ। ਮਾਂ ਜੀ ਨੂੰ ਕਹਿ ਦੇ ਢੋਲਾ।
ਵਾਹ ਜੀ ਵਾਹ! ਗੱਲਾਂ ਬਾਤਾਂ ਹੋਰ ਵੀ ਬਹੁਤ ਸਾਰੀਆਂ ਕੀਤੀਆਂ ਜਾ ਸਕਦੀਆਂ ਨੇ, ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਹਾਡਾ ਕੀਮਤੀ ਸਮਾਂ ਦੇਣ ਦੇ ਲਈ ਬਹੁਤ ਬਹੁਤ ਧੰਨਵਾਦ ਮਹਿਰਮ ਸਾਹਿਬ।
ਤੁਹਾਡਾ ਵੀ ਅਟਵਾਲ ਸਾਹਿਬ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਲੋਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ, ਤੇ ਸਾਰੇ ਸਰੋਤਿਆਂ ਨੂੰ ਦੁਬਾਰਾ ਫੇਰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸੋ ਦਰਸ਼ਕੋ, ਇਹ ਤਾਂ ਸਨ ਕੇ.ਐਸ. ਮਹਿਰਮ ਜੀ, ਜਿਨ੍ਹਾਂ ਨੇ ਤੂੰਬੀ ਨੂੰ ਬੜੀ ਸ਼ਿੱਦਤ ਦੇ ਨਾਲ ਸਾਂਭਿਆ ਹੋਇਆ ਤੇ ਤੂੰਬੀ ਇਹਨਾਂ ਦਾ ਇਸ਼ਕ ਆ, ਜਿਸ ਨੂੰ ਇਹ ਬੜੀ ਜਿਹੜਾ ਹੈਗਾ ਪਿਆਰ ਕਰਦੇ ਨੇ। ਹੁਣ ਰਿਟਾਇਰ ਹੋਣ ਤੋਂ ਬਾਅਦ ਵੀ ਇਹ ਮਹਿਕਮੇ ਦੇ ਵਿੱਚੋਂ ਅਜੇ ਤੱਕ ਤੂੰਬੀ ਦੇ ਨਾਲ ਇਹਨਾਂ ਦਾ ਪਿਆਰ ਉਸੇ ਤਰ੍ਹਾਂ ਮੁਸਲਸਲ ਜਾਰੀ ਆ, ਉਸੇ ਤਰ੍ਹਾਂ ਵੱਧਦਾ ਜਾ ਰਿਹਾ। ਸੋ ਸਾਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਅੱਜ ਦੀ ਇਹ ਸਾਡੀ ਗੱਲਬਾਤ, ਗੱਲਾਂ ਤੇ ਗੀਤ ਵਧੀਆ ਲੱਗਿਆ ਹੋਊਗਾ। ਸੋ ਇਸ ਇੰਟਰਵਿਊ ਦੇ ਸੰਬੰਧੀ, ਇਸ ਗੱਲਬਾਤ ਦੇ ਸੰਬੰਧੀ ਆਪਣੇ ਕੀਮਤੀ ਵਿਚਾਰ ਵੀ ਸਾਨੂੰ ਜ਼ਰੂਰ ਦਿਓ। ਸੋ ਜੇਕਰ ਵਧੀਆ ਲੱਗਿਆ ਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।